ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ 'ਤੇ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਅਮਿਤ ਸਾਹਸ ਦੀ, ਜੋ ਕਿ ਰਾਜਸਥਾਨ ਦੇ ਰਹਿਣ ਵਾਲੇ ਨੇ। ਉਹਨਾਂ ਦੀ 11 ਕਰੋੜ ਰੁਪਏ ਦੀ ਲੋਟਰੀ ਲੱਗੀ ਆ। ਉਹ ਸਬਜ਼ੀ ਵੇਚਣ ਦਾ ਕੰਮ ਕਰਦੇ ਸੀ। ਇੱਕ ਦਿਨ ਉਹ ਚੰਡੀਗੜ੍ਹ ਆਏ ਸੀ ਕਿਸੇ ਕੰਮ ਲਈ। ਉੱਥੋਂ ਉਹਨਾਂ ਨੇ ਬਠਿੰਡੇ ਤੋਂ ਟਿਕਟ ਖਰੀਦੀ ਸੀ, ਜੋ ਕਿ ਬਹੁਤ ਹੀ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੇ ਨੇ। ਆਪਣੀ ਲੋਟਰੀ ਦੇ ਪੈਸੇ ਲੈਣ ਆਉਣ ਲਈ ਉਹਨਾਂ ਕੋਲ ਬੱਸ ਦੇ ਕਿਰਾਏ ਜੋਗੇ ਪੈਸੇ ਵੀ ਨਹੀਂ ਸਨ। ਜਦੋਂ ਕਿ ਉਹ ਆਪਣੀ ਲੋਟਰੀ ਦੀ ਰਕਮ ਲੈਣ ਪਹੁੰਚੇ, ਉਹਨਾਂ ਦਾ ਰੋਣਾ ਨਿਕਲ ਰਿਹਾ ਸੀ ਖੁਸ਼ੀ ਦੇ ਨਾਲ। ਉਹਨਾਂ ਦੀ ਇੰਨੀ ਵੱਡੀ ਲੋਟਰੀ ਲੱਗੀ ਆ। ਉਹ ਸਬਜ਼ੀ ਵੇਚਣ ਦਾ ਕੰਮ ਕਰਦੇ ਸੀ। ਉਹਨਾਂ ਨੇ ਬਹੁਤ ਪੁਲਿਸ ਵਾਲਿਆਂ ਤੋਂ ਗਾਲਾਂ ਵੀ ਖਾਧੀਆਂ ਨੇ ਆਪਣੀ ਰੇਹੜੀ ਲਈ, ਰੇਹੜੀ ਲਗਾਉਣ ਲਈ, ਅਤੇ ਉਹਨਾਂ ਨੇ ਬਹੁਤ ਹੀ ਮਾੜਾ ਸਮਾਂ ਹੰਢਾਇਆ ਸੀ, ਜਿਸ ਕਰਕੇ ਉਹਨਾਂ ਦੇ ਲੋਟਰੀ ਲੱਗਣ ਨਾਲ ਉਹਨਾਂ ਦੇ ਅੱਖਾਂ ਵਿੱਚੋਂ ਹੰਝੂ ਤੁਰ ਪਏ ਖੁਸ਼ੀ ਦੇ ਨਾਲ। ਉਹਨਾਂ ਨੇ ਕਿਹਾ ਕਿ ਉਹ ਇਸ ਰਕਮ ਨਾਲ ਆਪਣੇ ਪਰਿਵਾਰ ਨੂੰ ਵਧੀਆ ਜੀਵਨ ਦੇਣਗੇ। ਉਹਨਾਂ ਦੇ ਪਰਿਵਾਰ ਵਿੱਚ ਉਹਨਾਂ ਦੇ ਦੋ ਭਾਈ ਅਤੇ ਭਾਬੀਆਂ ਹਨ ਅਤੇ ਉਹਨਾਂ ਦੇ ਬੱਚੇ ਹਨ, ਜਿਨ੍ਹਾਂ ਦਾ ਸਾਰਾ ਖਰਚਾ ਅਮਿਤ ਸਹਿਰਸ 'ਤੇ ਸੀਗਾ। ਲੋਟਰੀ ਲੱਗਣ ਤੋਂ ਬਾਅਦ ਉਹਨਾਂ ਨੇ ਇੱਕ ਐਲਾਨ ਹੋਰ ਕੀਤਾ ਕਿ ਉਹਨਾਂ ਦੇ ਜੋ ਜਿਗਰੀ ਯਾਰ ਹਨ, ਉਹਨਾਂ ਦੀਆਂ ਦੋ ਬੇਟੀਆਂ ਨੇ। ਉਹ ਬੇਟੀਆਂ ਨੂੰ ਆਪਣਾ ਹੀ ਮੰਨਦੇ ਹਨ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਵਿਆਹ ਲਈ ਉਹ 1 ਕਰੋੜ ਰੁਪਏ ਦੀ ਰਾਸ਼ੀ ਜਿਹੜੀ ਉਹਨਾਂ ਨੂੰ ਦੇਣਗੇ। ਦੋਨਾਂ ਬੇਟੀਆਂ ਦੇ ਵਿਆਹ 'ਤੇ 50-50 ਲੱਖ ਰੁਪਇਆ ਦੇਣਗੇ। ਉਹਨਾਂ ਨੇ ਕਿਹਾ ਕਿ ਉਹ ਉਹਦੀ ਜ਼ਿੰਮੇਵਾਰੀ ਹੈ। ਉਹ ਉਹਨਾਂ ਨਾਲ ਪਹਿਲਾਂ ਹੀ ਵਾਅਦਾ ਕਰ ਚੁੱਕੇ ਹਨ ਕਿ ਜਦੋਂ ਹੀ ਉਹਨਾਂ ਨੂੰ ਲੋਟਰੀ ਦੇ ਪੈਸੇ ਮਿਲਣਗੇ, ਉਹ ਆਪਣੇ ਦੋਸਤ ਦੀਆਂ ਬੇਟੀਆਂ ਦੇ ਵਿਆਹ ਲਈ 50-50 ਲੱਖ ਰੁਪਇਆ ਦੇਣਗੇ। ਉਹਨਾਂ ਨੇ ਕਿਹਾ ਕਿ ਉਹ ਆਪਣੇ ਪਰਿਵਾਰ ਨਾਲ ਇੱਕ ਹੀ ਘਰ ਵਿੱਚ ਰਹਿਣਗੇ ਅਤੇ ਰਲ ਮਿਲ ਕੇ ਜੀਵਨ ਨੂੰ ਹੰਢਾਉਣਗੇ। ਉਹਨਾਂ ਨੇ ਕਿਹਾ ਕਿ ਉਹਨਾਂ ਦਾ ਬੇਟਾ ਜਿਹੜਾ ਉਹ IAS ਬਣਨ ਦਾ ਜਿਹੜਾ ਸੁਪਨਾ ਸੀ, ਉਹ ਦੇਖ ਰਿਹਾ ਸੀ ਅਤੇ ਜਦੋਂ ਵੀ ਉਹ ਕੋਈ ਗੱਲ ਕਰਦੇ ਸਨ ਤਾਂ ਉਹਨਾਂ ਦਾ ਬੇਟਾ ਕਹਿੰਦਾ ਸੀ ਕਿ ਪਾਪਾ, ਮੈਂ IAS ਜ਼ਰੂਰ ਬਣੂੰਗਾ। ਹੁਣ ਉਹਨਾਂ ਨੂੰ ਲੱਗ ਰਿਹਾ ਕਿ ਮੇਰੇ ਬੇਟੇ ਦੇ ਸਾਰੇ ਸੁਪਨੇ ਪੂਰੇ ਹੋ ਜਾਣਗੇ। ਇਹਨਾਂ ਪੈਸਿਆਂ ਨਾਲ ਉਹ ਆਪਣੇ ਫੈਮਿਲੀ ਦੇ ਮੈਂਬਰਸ ਨੂੰ ਵਧੀਆ ਜੀਵਨ ਦੇਣਗੇ।
ਨਾਲ ਹੀ ਉਹਨਾਂ ਨੇ ਕਿਹਾ ਕਿ ਉਹ ਆਪਣੇ ਸਾਰੇ ਪਰਿਵਾਰ ਨੂੰ ਇਕੱਠੇ ਇੱਕ ਘਰ ਵਿੱਚ ਰੱਖ ਕੇ ਰਲ ਮਿਲ ਕੇ ਰਹਿਣਗੇ ਅਤੇ ਉਹ ਇਹਨਾਂ ਪੈਸਿਆਂ ਨਾਲ ਉਹਨਾਂ ਨੂੰ ਲੱਗਦਾ ਹੈ ਕਿ ਉਹ ਸਾਰੇ ਦੀ ਲਾਈਫ ਸੈਟਲ ਹੋ ਚੁੱਕੀ ਹੈ। ਉਹਨਾਂ ਦੀ ਪਤਨੀ ਵੀ ਨਾਲ ਸੀ। ਅੱਜ ਲਈ ਇੰਨਾ ਹੀ ਬਹੁਤ ਹੈ। ਧੰਨਵਾਦ।